ਸਤਿ ਸ੍ਰੀ ਅਕਾਲ, ਰਾਮ ਸਲਾਮ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਿੰਸ, Piran khanga punjab vlogs ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਪਿੰਡ ਸ਼ੇਰਗੜ੍ਹ ਬਾਬਾ ਪੀਰ ਫਲਾਈ ਵਾਲੇ ਸਰਕਾਰ। ਤੇ ਅੱਜ ਤੁਹਾਨੂੰ ਦਰਬਾਰ ਦੀ ਜ਼ਿਆਰਤ ਕਰਾਵਾਂਗੇ ਤੇ ਦਰਸ਼ਨ ਕਰਾਵਾਂਗੇ। ਬਹੁਤ ਪਾਕ ਪਵਿੱਤਰ ਦਰਗਾਹ ਵਾ ਇਹ, ਤੇ ਨਾਲੇ ਕੁਝ ਜਾਣਕਾਰੀ ਇੱਥੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦਰਬਾਰ ਦੇਖੋ ਕਿੰਨਾ ਸੋਹਣਾ ਦਰਬਾਰ ਬਣਿਆ ਹੈ। ਸ਼ੇਰਗੜ੍ਹ ਮਾਛੀਵਾੜਾ ਸਾਈਡ ਪੈ ਜਾਂਦਾ ਹੈ ਤੇ ਰੋਪੜ ਰੋਡ ਦੇ ਉੱਤੇ ਹੀ ਹੈ ਇਹ। ਮੇਨ ਰੋਡ ਦੇ ਉੱਪਰ ਹੀ ਦਰਬਾਰ ਸਾਹਿਬ ਬਣਿਆ ਹੋਇਆ, ਬਹੁਤ ਸੋਹਣਾ ਦਰਬਾਰ ਹੈ। ਤੇ ਆਓ ਤੁਹਾਨੂੰ ਇਸ ਦਰਬਾਰ ਦੀ ਜ਼ਿਆਰਤ ਕਰਾਈਏ ਤੇ ਦਰਸ਼ਨ ਕਰਾਈਏ ਤੇ ਕੁਝ ਗੱਲਬਾਤ ਸਾਂਝੀ ਕਰਾਂਗੇ ਤੁਹਾਡੇ ਨਾਲ। ਕਿੱਥੋਂ ਭਾਈ ਆਪਾਂ, ਇੱਥੋਂ ਹੀ ਆ?
ਸਮਰਾਲੇ ਦੇ ਕੋਲ ਹਰੇ ਪਿੰਡ।
ਅੱਛਾ, ਤੇ ਦਰਬਾਰ ਬਾਰੇ ਕੁਝ ਜਾਣਕਾਰੀ ਹੈਗੀ ਹੈ?
ਮੈਂ ਅੱਜ ਪਹਿਲੇ ਦਿਨ ਹੀ ਆਇਆ।
ਅੱਛਾ, ਪਹਿਲੀ ਵਾਰੀ ਆਏ। ਕੀ ਮਤਲਬ ਕੰਮ ਕੁਮ ਚੱਲ ਰਿਹਾ ਦਰਬਾਰ ਤੇ?
ਹਾਂ ਹਾਂ, ਸੀਵਰੇਜ ਪਾਉਂਦੇ।
ਸੀਵਰੇਜ ਬਾਰੇ। ਦਰਬਾਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਜੀ। ਚਲੋ ਆਓ ਤੁਹਾਨੂੰ ਦਰਬਾਰ ਦੀ ਜ਼ਿਆਰਤ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਇੱਥੇ ਦੇ ਕਿਸੇ ਮੋਹਤਬਾਰ ਬੰਦੇ ਦੇ ਨਾਲ ਗੱਲਬਾਤ ਕਰਾਂਗੇ ਤੇ ਦਰਬਾਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੀਓ ਬਲੌਗ ਦੇ ਨਾਲ। ਬਹੁਤ ਸੋਹਣਾ ਦਰਬਾਰ ਹੈ ਜੀ। ਬਣੇ ਰਹੀਓ ਦੋਸਤੋ ਵੀਡੀਓ ਦੇ ਨਾਲ ਤੇ ਤੁਹਾਨੂੰ ਜਲਦੀ ਹੀ ਮਜ਼ਾਰ ਸ਼ਰੀਫ ਦੇ ਦਰਸ਼ਨ ਕਰਾ ਰਹੇ ਹਾਂ। ਪੀਰ ਬਾਬਾ ਫਲਾਈ ਸ਼ਾਹ, ਪਿੰਡ ਸ਼ੇਰਗੜ੍ਹ ਤੇ ਜ਼ਿਲ੍ਹਾ ਲੁਧਿਆਣੇ ਚ ਪੈਂਦਾ ਹੈ। ਜੈ ਦਾਤਾ ਸਰਕਾਰ।
ਇੱਧਰ ਸਾਈਡ ਤੇ ਗਾਰਡਨਿੰਗ ਬਣੀ ਹੈ ਜੀ। ਬਹੁਤ ਸੋਹਣਾ ਦਰਬਾਰ ਆ, ਬਹੁਤ ਪਿਆਰਾ ਦਰਬਾਰ ਹੈ। ਸਾਰੀ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਦਰਬਾਰ ਤੇ ਆ ਕੇ ਬਾਬਾ ਫਲਾਈ ਸਰਕਾਰ ਦਾ ਫੈਜ਼।
ਹਾਂਜੀ ਦੋਸਤੋ, ਇਹ ਤੁਸੀਂ ਜਿਹੜੀਆਂ ਦੇਖ ਰਹੇ ਹੋ ਟਰਾਫੀਆਂ, ਇੱਥੇ ਹਰ ਸਾਲ ਛਿੰਝਾਂ ਦਾ ਪ੍ਰੋਗਰਾਮ ਕਰਾਇਆ ਜਾਂਦਾ ਭਲਵਾਨੀ, ਤੇ ਜਿਹੜੇ ਜਿੱਤੇ ਹੋਏ ਭਲਵਾਨ ਹੁੰਦੇ ਨੇ, ਇਹ ਆਪਣੀ ਸ਼ਰਧਾ ਨਾਲ ਇਹ ਟਰਾਫੀਆਂ ਤੇ ਚੜਾ ਕੇ ਜਾਂਦੇ ਨੇ। ਇਸ ਗੱਲ ਦੀ ਬਹੁਤ ਮਾਨਤਾ ਇਸ ਦਰਗਾਹ ਸ਼ਰੀਫ ਦੀ। ਇੱਥੋਂ ਜੋ ਵੀ ਮੰਗਿਆ ਅੱਜ ਤੱਕ ਕਿਸੇ ਨੇ, ਸਭ ਦਾ ਪੂਰਾ ਹੋਇਆ। ਜੋ ਮੁਰਾਦ ਮੰਗੀ ਆ ਉਹ ਪੂਰੀ ਹੋਈ ਆ। ਤੇ ਆਓ ਤੁਹਾਨੂੰ ਇੱਥੇ ਦਾ ਅਖਾੜਾ, ਜਿੱਥੇ ਕਿ ਭਲਵਾਨ ਇੱਕ ਦੂਜੇ ਨਾਲ ਪ੍ਰੈਕਟਿਸ ਕਰਦੇ ਨੇ, ਰਿਆਜ਼ ਕਰਦੇ ਨੇ, ਤੇ ਉਹ ਜਗ੍ਹਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਜੋ ਜੀ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਵੀਡੀਓ 'ਚ ਬਣੇ ਰਹੀਓ। ਹਾਂਜੀ ਦੋਸਤੋ, ਆਹ ਲੰਗਰ ਹਾਲ ਆ ਜੀ। ਸਾਡੀਆਂ ਭੈਣਾਂ ਲੰਗਰ ਬਣਾ ਰਹੀਆਂ ਨੇ ਸੰਗਤ ਨੂੰ ਛਕਾਉਣ ਵਾਸਤੇ। ਤਾਂ ਲਓ ਜੀ, ਕਰੋ ਦਰਸ਼ਨ। ਇਹ ਅਖਾੜਾ ਜਿੱਥੇ ਭਲਵਾਨ ਜੀ ਸ਼ਾਮ ਨੂੰ ਸਾਰੇ ਰਿਆਜ਼ ਕਰਦੇ ਨੇ ਤੇ ਪ੍ਰੈਕਟਿਸ ਕਰਦੇ ਨੇ। ਤੇ ਦੋਸਤੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤੇ ਦਰਬਾਰ ਅੱਛਾ ਲੱਗਿਆ ਹੋਵੇ ਤਾਂ ਜ਼ਰੂਰ ਸਾਨੂੰ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਦਰਬਾਰ ਦੀ ਬੈਕ ਸਾਈਡ ਤੇ ਨਵਾਂ ਅਖਾੜਾ ਬਣਾਇਆ ਜਾ ਰਿਹਾ ਵਾ ਤੇ ਇਹ ਅਖਾੜਾ ਮੈਟਾਂ ਵਾਲਾ ਅਖਾੜਾ ਬਣਾਇਆ ਜਾ ਰਿਹਾ ਵਾ, ਜਿੱਥੇ ਮੈਟਾਂ ਦੇ ਉੱਤੇ ਭਲਵਾਨ ਕੁਸ਼ਤੀ ਲੜਿਆ ਕਰਨਗੇ, ਰਿਆਜ਼ ਕਰਿਆ ਕਰਨਗੇ। ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਆ ਵੀ ਦਰਬਾਰ ਦੀ ਉਸਾਰੀ ਦੇ ਲਈ ਤੇ ਭਲਵਾਨਾਂ ਦੇ ਅਖਾੜਿਆਂ ਦੇ ਲਈ ਜੋ ਉੱਥੇ ਸੇਵਾ ਚੱਲ ਰਹੀ ਆ, ਤੇ ਵੱਧ ਚੜ੍ਹ ਕੇ ਸੇਵਾ ਪਾਓ, ਤੇ ਤਾਂ ਕਿ ਇਹ ਜਿਹੜਾ ਕੰਮ ਚੱਲ ਰਿਹਾ ਇੱਥੇ ਮੁਕੰਮਲ ਹੋ ਸਕੇ। ਕਿ ਜਿੰਨੇ ਵੀ ਆਪਣੇ ਪੰਜਾਬ ਦੇ ਮੁੰਡੇ ਨਸ਼ਿਆਂ ਵੱਲ ਜਾ ਰਹੇ ਨੇ, ਉਹ ਉਧਰ ਨਾ ਜਾਂਦੇ ਹੋਏ ਤੇ ਇੱਥੇ ਆ ਕੇ ਰਿਆਜ਼ ਕਰਨ ਤੇ ਕੁਝ ਕਰਨ ਦਾ ਜਜ਼ਬਾ ਰੱਖਣ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਵੀ ਦਰਬਾਰ ਦੇ ਅਖਾੜੇ ਦੇ ਕੰਮ ਦੀ ਉਸਾਰੀ ਚੱਲ ਰਹੀ ਆ ਤੇ ਵੱਧ ਚੜ੍ਹ ਕੇ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਆਪਣਾ ਯੋਗਦਾਨ ਪਾਓ। ਤਾਂ ਪਿੱਛੇ ਹੈਗਾ ਇਹਦੇ ਕੱਚਾ ਅਖਾੜਾ ਤੇ ਅੱਗੇ ਬਣ ਰਿਹਾ ਮੈਟ ਵਾਲਾ ਅਖਾੜਾ। ਤੇ ਆਓ ਤੁਹਾਨੂੰ ਕੱਚਾ ਅਖਾੜਾ ਵੀ ਇੱਕ ਵਾਰੀ ਹੋਰ ਦਿਖਾ ਦਿੰਨੇ ਆ। ਲਓ ਸੰਗਤ ਜੀ, ਕਰੋ ਦਰਸ਼ਨ ਅਖਾੜੇ ਦੇ।
ਇਹ ਹੈ ਜੀ ਕੱਚਾ ਅਖਾੜਾ, ਜੋ ਤੁਹਾਨੂੰ ਪਿੱਛੇ ਦਿਖਾਇਆ ਉਹ ਹੈਗਾ ਪੱਕਾ ਅਖਾੜਾ। ਆ ਲੰਗੋਟ ਟੰਗੇ ਜੀ ਭਲਵਾਨਾਂ ਦੇ, ਜਿਨ੍ਹਾਂ ਨੂੰ ਪਾ ਕੇ ਭਲਵਾਨ ਰਿਆਜ਼ ਕਰਦੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਬਾਰ ਬਾਰੇ ਕੁਝ ਜਾਣਕਾਰੀ ਸਾਂਝੀ ਕਰੋ ਵੀ ਕਿੰਨਾ ਕੁ ਪੁਰਾਣਾ ਦਰਬਾਰ ਹੈ ਜੀ?
ਬਹੁਤ ਪੁਰਾਣਾ, ਸਾਡੀ ਸੁਰਤ ਤੋਂ ਹੀ ਪਹਿਲਾਂ ਦਾ ਜੀ।
ਤੇ ਕਿੰਨੀ ਕੁ ਉਮਰ ਹੋਣੀ ਆਪਣੀ?
ਹੈਗੀ ਆ ਮੇਰੇ ਪੰਤਾਲੀ ਸਾਲ।
ਪੰਤਾਲੀ ਸਾਲ, ਲਗਭਗ ਪੰਤਾਲੀ ਸਾਲ ਵੀਰ ਜੀ ਦੀ ਉਮਰ ਆ। ਤੇ ਹਿਸਾਬ ਲਾ ਲਓ ਵੀ ਇਹ ਦਰਬਾਰ ਉਸ ਤੋਂ ਵੀ ਪਹਿਲੇ ਸਮੇਂ ਦਾ ਹੈ।
ਪਹਿਲਾਂ ਦਾ ਜੀ, ਸਭ ਤੋਂ ਪਹਿਲਾਂ।
ਬਹੁਤ ਹੀ ਇਤਿਹਾਸਕ ਜਗ੍ਹਾ ਇਹ। ਤਾਂ ਵੀਰ ਜੀ, ਸਾਨੂੰ ਇੱਕ ਗੱਲ ਦੱਸੋ ਵੀ ਬਾਬਾ ਫਲਾਈ ਜੀ ਇਹਨਾਂ ਦਾ ਨਾਮ ਕਿੱਦਾਂ ਪਿਆ?
ਇੱਥੇ ਫਲਾਈ ਹੁੰਦੀ ਸੀ ਭਾਜੀ, ਬਹੁਤ ਵੱਡਾ ਦਰਖਤ ਹੁੰਦਾ ਸੀਗਾ।
ਅੱਛਾ ਜੀ।
ਤੇ ਉਹਦੇ ਨਾਂ ਤੇ ਪਿਆ ਆ। ਬਾਕੀ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊਗਾ ਵੀ ਕਿਉਂ ਪਿਆ ਇਹ, ਵੀ ਉਹਦੇ ਨਾਂ ਤੇ, ਅਸੀਂ ਤਾਂ ਉਹਦੇ ਨਾਂ ਤੇ ਜਾਣਦੇ ਜਾਂ ਬਾਕੀ ਪਤਾ ਨਹੀਂ ਹੈਗਾ ਵੀ ਇਹ ਕਿੱਦਾਂ।
ਠੀਕ ਹੈ ਜੀ। ਤੇ ਅਸੀਂ ਵੀਰ ਜੀ ਆਪਣੇ ਹਿਸਾਬ ਨਾਲ ਲਾਇਆ ਸੀਗਾ ਵੀ ਅੰਦਾਜ਼ਾ ਵੀ ਦਰਬਾਰ ਸਾਹਿਬ ਜਿਹੜਾ ਉਹ ਉੱਪਰ ਬਣਿਆ ਹੈ ਤੇ ਤਾਂ ਸ਼ਾਇਦ ਬਾਬਾ ਫਲਾਈ ਜੀ ਦੇ ਨਾਮ ਤੋਂ ਪ੍ਰਸਿੱਧ ਹੈ ਕੁਛ ਏਦਾਂ।
ਉਹਦੇ ਬਾਕੀ ਸੇਵਾਦਾਰਾਂ ਦੀ ਤੁਹਾਨੂੰ ਪਤਾ ਹੀ ਆ, ਉਹਨਾਂ ਦੀ ਸੇਵਾ ਬਹੁਤ ਆ।
ਠੀਕ ਹੈ ਜੀ। ਅੱਛਾ ਜੀ।
ਬਾਬਾ ਦੀਪਾ ਜੀ ਦੀ ਬਹੁਤ ਸੇਵਾ ਆ,
ਠੀਕ ਹੈ ਜੀ।
ਜੋ ਦਰਬਾਰ ਇੱਥੇ ਤੱਕ ਅੱਜ ਤੱਕ ਪਹੁੰਚਿਆ।
ਤੇ ਵੀਰ ਜੀ, ਆਪਣਾ ਮੇਲਾ ਕਿਹੜੇ ਦਿਨਾਂ 'ਚ ਇੱਥੇ ਸਟਾਰਟ ਹੁੰਦਾ ਹੈ?
ਸਤਾਰਾਂ ਜੂਨ ਨੂੰ।
ਸਤਾਰਾਂ ਜੂਨ ਨੂੰ। ਮਤਲਬ ਮੇਲਾ ਲੰਘ ਗਿਆ ਸੀ, ਮੇਲੇ ਤੋਂ ਬਾਅਦ ਆਏ ਹਾਂ।
ਹਾਂਜੀ, ਵਾਰਸੀ ਹੁੰਦੀ ਆ ਬਾਬਾ ਜੀ ਦੀ। ਹਾਂਜੀ, ਬਾਬਾ ਜੀ ਦੀ ਵਾਰਸੀ ਹੁੰਦੀ ਆ।
ਠੀਕ ਹੈ ਜੀ।
ਤੇ ਆ ਮੂਹਰੇ ਕਣਕ ਜਾਂ ਬਿਜਾਈ ਹੋਣੀ ਆ ਧਾਨਾਂ ਤੋਂ ਬਾਅਦ ਵੱਢੇ ਤੋਂ, ਫਿਰ ਛਿੰਝ ਸ਼ੁਰੂ ਹੋ ਜਾਂਦੀ ਹੈ ਬਾਬਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ। ਤੇ ਇੱਥੇ ਜੀ ਛਿੰਝਾਂ ਦਾ ਫੰਕਸ਼ਨ ਵੀ ਕਰਵਾਇਆ ਜਾਂਦਾ ਹੈ ਤੇ ਵੱਡੇ ਵੱਡੇ ਭਲਵਾਨ ਇੱਥੇ ਹਿੱਸਾ ਲੈਂਦੇ ਆ ਇਸ ਦਰਬਾਰ ਤੇ ਆ ਕੇ ਤੇ ਨਾਲੇ ਆਪਣੀਆਂ ਹਾਜ਼ਰੀਆਂ ਭਰਦੇ ਆ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਰੂਰ ਪਹੁੰਚੋ। ਹਰ ਸਾਲ ਸਤਾਰਾਂ ਜੂਨ ਤੋਂ ਮੇਲਾ ਇੱਥੇ ਸਟਾਰਟ ਹੋ ਜਾਂਦਾ ਹੈ ਤੇ ਅਸੀਂ ਥੋੜਾ ਜਿਹਾ ਲੇਟ ਹੋ ਗਏ ਸੀ, ਬਾਅਦ ਚੋਂ ਆਏ ਹਾਂ, ਸਾਨੂੰ ਪਤਾ ਨਹੀਂ ਸੀ। ਤੇ ਜਿੰਨੀ ਕੁ ਜਾਣਕਾਰੀ ਸਾਂਝੀ ਕੀਤੀ ਤੁਹਾਡੇ ਨਾਲ ਕਬੂਲ ਕਰਿਓ ਤੇ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਤੁਹਾਨੂੰ ਜਰੂਰ ਕਿਸੇ ਨਵੀਂ ਇਤਿਹਾਸਿਕ ਦਰਗਾਹ ਦੇ ਦਰਸ਼ਨ ਕਰਾਵਾਂਗੇ, ਜ਼ਿਆਰਤ ਕਰਾਵਾਂਗੇ। ਸ਼ੱਬਾ ਖੈਰ। ਬੰਦ।